ਅਮਰੀਕਾ, ਕੈਨੇਡਾ ਜਾਂ ਕੋਈ ਵੀ ਜਿਹੜੀਆਂ ਵੱਡੀਆਂ ਕੰਟਰੀਜ਼ ਆ, ਉਹਨਾਂ ਦੇ ਪਾਸਪੋਰਟ ਅਸੀਂ ਲੋਕ ਇਸ ਕਰਕੇ ਲੈਂਦੇ ਆ ਵੀ ਜੇ ਕੋਈ ਕੱਲ੍ਹ ਨੂੰ ਲੋੜ ਪਈ ਤਾਂ ਇਹ ਕੰਟਰੀਜ਼ ਸਾਡੇ ਬਿਹਾਈਂਡ ਖੜੀਆਂ ਹੋਣਗੀਆਂ। ਹੋਇਆ ਵੀ ਇਹੀ। ਇਜ਼ਰਾਈਲ ਤੇ ਈਰਾਨ ਦੀ ਲੜਾਈ ਜਿਹੜੀ ਹੈ ਜੂਨ 13 ਨੂੰ ਸ਼ੁਰੂ ਹੋਈ ਸੀ। ਅਮਰੀਕਾ ਨੇ ਕੁਝ ਦਿਨਾਂ ਦੇ ਵਿੱਚ ਹੀ ਵੇਖਿਆ ਕਿ ਉੱਥੇ ਹਾਲਾਤ ਕੁਝ ਖਰਾਬ ਹੁੰਦੇ ਨੇ ਤਾਂ ਜਿਹੜੇ ਸਿਟੀਜ਼ਨ ਨੇ ਸਾਡੇ, ਉਹ ਉੱਥੇ ਫਸ ਜਾਣਗੇ। ਅਮਰੀਕਾ ਦੀ ਸਰਕਾਰ ਨੇ ਜਿਹੜੀਆਂ ਕੰਟਰੀਜ਼ ਸੀ ਮਿਡਲ ਈਸਟ ਦੀਆਂ, ਉਹਨਾਂ ਸਾਰਿਆਂ ਨੂੰ ਕਿਹਾ ਵੀ ਭਾਈ, ਸਾਡੇ ਆਹ ਸਾਰੇ ਸਿਟੀਜ਼ਨ ਉੱਥੇ ਬੈਠੇ ਨੇਗੇ, 1500 ਦੇ ਨੇੜੇ ਇਹ ਲੋਕ ਹੈਗੇ ਨੇ, ਅਸੀਂ ਇਹਨਾਂ ਨੂੰ ਕੱਢਣਾ ਚਾਹੁੰਦੇ ਆ। ਜਿਹੜੇ ਉੱਥੋਂ ਦੀਆਂ ਕੰਟਰੀਜ਼ ਸੀ, ਉਹਨਾਂ ਨੇ ਵੀ ਆਥੋਰਾਈਜ਼ ਕੀਤਾ। ਅਮਰੀਕਾ ਨੇ ਇੱਕ ਕਰੂਜ਼ ਸ਼ਿਪ ਜਿਹੜਾ ਉਹ ਭੇਜਿਆ। ਇਜ਼ਰਾਈਲ ਤੋਂ ਉਹਨਾਂ ਨੇ 1500 ਲੋਕ ਉੱਥੇ ਇਕੱਠੇ ਕੀਤੇ, ਉਹਨਾਂ ਨੂੰ ਕਰੂਜ਼ ਸ਼ਿਪ ਦੇ ਉੱਪਰ ਚੜ੍ਹਾਇਆ, ਚੜ੍ਹਾ ਕੇ ਉਹਨਾਂ ਨੂੰ ਉਹ ਸਾਈਪਰਸ ਲੈ ਕੇ ਗਏ। ਸਾਈਪਰਸ ਤੋਂ ਉਹ 1500 ਲੋਕਾਂ ਦੇ ਵਾਸਤੇ ਜਹਾਜ਼ ਉਡੇ ਜਿਹੜੇ ਕਿ ਉਹਨਾਂ ਨੂੰ ਫਲੋਰੀਡਾ ਤੱਕ ਲੈ ਕੇ ਆਏ। ਫਲੋਰੀਡਾ ਜਦੋਂ ਉਹ ਜਹਾਜ਼ ਲੈਂਡ ਕੀਤੇ, ਉਸ ਵਕਤ ਫਲੋਰੀਡਾ ਦੇ ਜਿਹੜੇ ਗਵਰਨਰ ਮਿਸਟਰ ਰੌਨ ਡੀ ਸੈਂਟਸ, ਉਹ ਉਹਨਾਂ ਸਿਟੀਜ਼ਨਸ ਦਾ ਸਵਾਗਤ ਕਰਨ ਦੇ ਲਈ ਉੱਥੇ ਪਹੁੰਚੇ ਔਰ ਉਹਨਾਂ ਸਿਟੀਜ਼ਨਸ ਨੇ ਸਾਰਿਆਂ ਨੇ ਇਹ ਬਹੁਤ ਹੀ ਸੌਖਾ ਜਿਹਾ ਸਾਹ ਲਿਆ ਹੋਣਾ ਕਿ ਅਸੀਂ ਅਮਰੀਕਾ ਵਾਪਸ ਆ ਗਏ ਹਾਂ, ਅਸੀਂ ਉੱਥੋਂ ਨਿਕਲ ਗਏ ਹਾਂ ਜਿੱਥੇ ਕਿ ਬੰਬ ਚੱਲ ਰਹੇ ਸੀ। ਔਰ ਦੱਸਿਆ ਇਹ ਗਿਆ ਜੀ, ਕਹਿੰਦੇ ਮਿਡਲ ਈਸਟ, ਬਹਿਰੀਨ, ਕੁਵੈਤ ਤੇ UAE, ਇੱਥੇ ਸਿਕਿਉਰਿਟੀ ਕੰਸਰਨ ਸੀ। ਉੱਥੋਂ ਵੀ ਕਾਫੀ ਥਾਵਾਂ ਤੋਂ ਅਮਰੀਕਨ ਸਰਕਾਰ ਨੇ ਅਮਰੀਕਨ ਸਿਟੀਜ਼ਨ ਜਿਹੜੇ ਨੇ ਉਹ ਬਾਹਰ ਕੱਢੇ। ਇਸ ਸਾਰੀ ਚੀਜ਼ ਨੂੰ ਵੇਖ ਕੇ ਹੁਣ ਬਹੁਤ ਸਾਰੇ ਕੈਨੇਡੀਅਨ ਨੇ ਜਿਹੜੇ, ਉਹ ਕਹਿੰਦੇ ਅਸੀਂ ਬਹੁਤ ਫਰਸਟ੍ਰੇਟਡ ਆ। ਕਹਿੰਦੇ ਅਸੀਂ ਵੀ ਉਹਨਾਂ ਜਗ੍ਹਾ ਦੇ ਉੱਪਰ ਸੀਗੇ, ਅਸੀਂ ਜਦੋਂ ਅਮਰੀਕਨਸ ਨੂੰ ਨਿਕਲਦੇ ਹੋਏ ਵੇਖਦੇ ਸੀ, ਸਾਨੂੰ ਐਂ ਲੱਗਦਾ ਸੀ ਕਿ ਸਾਡੀ ਸਰਕਾਰ ਸਾਡੀ ਪੁੱਛ ਪੜਤਾਲ ਕਦੋਂ ਕਰੇਗੀ। ਮੀਡੀਆ ਆਊਟਲੈਟਸ ਦੇ ਨਾਲ ਗੱਲ ਕਰਦੇ ਹੋਏ ਦੋ ਕੈਨੇਡੀਅਨਸ ਦਾ ਕਹਿਣਾ ਇਹ ਸੀ, ਉਹ ਕਹਿੰਦੇ ਅਸੀਂ ਬੰਬ ਸ਼ੈਲਟਰ ਦੇ ਵਿੱਚ ਬੈਠੇ ਸੀ, ਅਸੀਂ ਇੰਨੇ ਦਿਨ ਬੈਠੇ ਰਹੇ, ਅਸੀਂ ਸਾਰੇ ਇੱਕ ਦੂਸਰੇ ਨੂੰ ਜਾਣਨ ਲੱਗ ਗਏ ਸੀ। ਸਾਨੂੰ ਉੱਥੇ ਇੱਕ ਜੂਇਸ਼ ਜਿਹੜੀ ਆਰਗੇਨਾਈਜੇਸ਼ਨ ਸੀ ਬਰਥ ਰਾਈਟ, ਉਹਨਾਂ ਨੇ ਸਾਡੀ ਮਦਦ ਕੀਤੀ, ਸਾਨੂੰ ਉਹਨਾਂ ਨੇ ਕੱਢਣ ਦੇ ਵਿੱਚ ਸਾਡੀ ਹੈਲਪ ਕੀਤੀ। ਜੂਨ ਦੀ 13 ਤਰੀਕ ਨੂੰ ਇਹ ਲੜਾਈ ਸ਼ੁਰੂ ਹੋਈ ਹੈ। ਕਦੇ ਈਰਾਨ ਨੇ ਇਜ਼ਰਾਈਲ ਦੇ ਉੱਪਰ ਬੰਬ ਸੁੱਟੇ ਨੇ ਤੇ ਕਦੇ ਇਜ਼ਰਾਈਲ ਨੇ ਈਰਾਨ ਦੇ ਉੱਪਰ ਮਿਜ਼ਾਈਲਾਂ ਸੁੱਟੀਆਂ ਨੇ। ਉਹ ਕਹਿੰਦੇ ਅਸੀਂ ਉਸ ਡਰ ਦੇ ਵਿੱਚ, ਅਸੀਂ ਉਸ ਸਹਿਮ ਦੇ ਵਿੱਚ, ਅਸੀਂ ਸ਼ੈਲਟਰਾਂ ਦੇ ਵਿੱਚ ਬੈਠੇ ਸੀ, ਉਮੀਦ ਦੇ ਵਿੱਚ ਬੈਠੇ ਸੀ ਕਿ ਸਾਡੀ ਸਰਕਾਰ ਸਾਨੂੰ ਕੱਢੇਗੀ। ਔਰ ਆਟਵਾ ਨੇ ਪੂਰੇ ਇੱਕ ਵੀਕ ਬਾਅਦ ਜੂਨ ਦੀ 20 ਤਰੀਕ ਨੂੰ ਇਵੈਕੂਏਸ਼ਨ ਪਲਾਨ ਬਣਾਇਆ ਹੈ। ਕਹਿੰਦੇ ਉਹ ਬਣਾਉਣ ਤੋਂ ਪਹਿਲਾਂ ਅਸੀਂ ਸਾਈਪਰਸ ਜਾਣ ਦੇ ਲਈ ਵੇਵਰ ਸਾਈਨ ਕਰ ਚੁੱਕੇ ਸੀ। ਸਾਨੂੰ ਐਂ ਲੱਗਦਾ ਸੀ ਕਿ ਇਹਨਾਂ ਜਗ੍ਹਾਵਾਂ ਦੇ ਉੱਪਰੋਂ ਨਿਕਲ ਕੇ ਕੈਨੇਡਾ ਪਹੁੰਚਣਾ ਹੁਣ ਮਿਸ਼ਨ ਇੰਪੋਸੀਬਲ ਹੋ ਗਿਆ ਹੈਗਾ ਔਰ ਇਹ ਐਸਕੇਪ ਪਲਾਨ ਹੁਣ ਕਦੇ ਵੀ ਕੰਮ ਨਹੀਂ ਕਰ ਸਕੇਗੀ। ਕਹਿੰਦੇ ਹੁਣ ਅਸੀਂ ਜਦੋਂ ਉਹ ਕਰੂਜ਼ ਸ਼ਿਪ ਤੇ ਉੱਥੇ ਪਹੁੰਚੇ ਤਾਂ ਅਸੀਂ ਸੁੱਖ ਦਾ ਸਾਹ ਲਿਆ। ਅਨੀਤਾ ਆਨੰਦ, ਉਹ ਕਹਿੰਦੇ ਅਨੀਤਾ ਆਨੰਦ ਇਸ ਸਿਚੁਏਸ਼ਨ ਨੂੰ ਸੰਭਾਲਣ ਦੇ ਲਈ ਫੇਲ ਹੋ ਗਏ ਨੇ, ਬਹੁਤ ਜ਼ਿਆਦਾ ਲੇਟ ਹੋ ਗਏ ਨੇ। ਸਾਡੇ ਵਾਸਤੇ ਇਹ ਜ਼ਿੰਦਗੀ ਤੇ ਮੌਤ ਦਾ ਸਵਾਲ ਸੀ। ਔਰ ਕਈਆਂ ਦਾ ਕਹਿਣਾ ਤਾਂ ਇਹ ਸੀ, ਕਹਿੰਦੇ ਜੇ ਅਸੀਂ ਕੈਨੇਡੀਅਨ ਸਰਕਾਰ ਦੇ ਸਿਰ ਤੇ ਰਹਿ ਜਾਂਦੇ ਤਾਂ ਹੋ ਸਕਦਾ ਹੈ ਕਿ ਅਸੀਂ ਵਾਪਸ ਕੈਨੇਡਾ ਪਹੁੰਚ ਵੀ ਨਾ ਸਕਦੇ।